ਤੁਸੀਂ ਇੱਕ ਅਲਾਦੀਨ ਦੇ ਚਿਰਾਗ ਵਾਲੀ ਕਹਾਣੀ ਸੁਣੀ ਹੈ?
ਹੂੰ।
ਇੱਕ ਅਲਾਦੀਨ ਹੁੰਦਾ ਸੀ, ਉਹਦੇ ਕੋਲ ਇੱਕ ਚਿਰਾਗ ਹੁੰਦਾ, ਉਹ ਚਿਰਾਗ ਨੂੰ ਰਗੜਦਾ ਤੇ ਇੱਕ ਜਿੰਨ ਬਾਹਰ ਆਉਂਦਾ ਤੇ ਕਹਿੰਦਾ ਵੀ ਹੁਕਮ ਮੇਰੇ ਆਕਾ।
ਹੂੰ। ਤੇ ਇੱਛਾ। ਹਾਂ,
ਉਹ ਅਲਾਦੀਨ ਉਹਨੂੰ ਹੁਕਮ ਕਰਦਾ ਤੇ ਉਹਦੀ ਇੱਛਾ ਪੂਰੀ ਹੋ ਜਾਂਦੀ।
ਉਹ ਚੀਜ਼ ਪੇਸ਼ ਕਰ।
ਮਾਸਟਰ ਜੀ ਉਹ, ਹਾਂ ਮਾਸਟਰ ਜੀ, ਸਾਡੇ ਕੋਲ ਨਹੀਂ, ਚਾਹੁੰਦੇ ਵੀ ਨੇ, ਪਰ ਉਹਨਾਂ ਨੂੰ ਇਹ ਪਤਾ ਨਹੀਂ ਕਿ ਸਾਡੇ ਕੋਲ ਹੈ ਉਹ ਅਲਾਦੀਨ ਦਾ ਚਿਰਾਗ ਸਾਡੇ ਕੋਲ ਹੈ, ਉਹਨਾਂ ਨੂੰ ਪਤਾ ਨਹੀਂ।
ਲੋਕ ਇਹ ਚਾਹੁੰਦੇ। ਹੂੰ ਹੂੰ। ਅੱਛਾ, ਤੁਸੀਂ ਇਹ ਕਹਿੰਦੇ ਹੋ ਵੀ ਸਾਰਿਆਂ ਕੋਲ ਇਹ ਹੈਗਾ, ਪਰ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਪੈਦਾ ਕਿਵੇਂ ਹੈ, ਮਤਲਬ ਮੰਗਣਾ ਕਿਵੇਂ ਆ ਉਹ ਤੋਂ।
ਅਸਲ ਗੱਲ ਇਹ ਹੈ, ਹਾਂ, ਪਤਾ ਨਹੀਂ ਹੈਗਾ ਉਸ। ਯੈਸ ਯੈਸ ਯੈਸ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਲਾਦੀਨ ਦਾ ਚਿਰਾਗ ਸਾਡੇ ਅੰਦਰ ਹੀ ਹੈ, ਕਿਤੇ ਬਾਹਰ ਨਹੀਂ।
ਹੂੰ ਹੂੰ
ਦੂਸਰੀ ਗੱਲ, ਇਹਨੂੰ ਬਾਹਰ ਕਿਵੇਂ ਕੱਢਣਾ ਜਿੰਨ ਨੂੰ, ਠੀਕ ਹੈ ਜੀ।
ਹੂੰ
ਤੀਸਰਾ, ਉਹ ਤੋਂ ਮੰਗਣਾ ਕੀ ਹੈ ਤੇ ਕਿਵੇਂ ਮੰਗਣਾ, ਇਹ ਨਹੀਂ ਪਤਾ।
ਹੂੰ। ਇਹ ਨਹੀਂ ਪਤਾ।
ਇਹ ਮੇਨ ਗੱਲ ਹੈ।
ਗਿਆਨ ਦੀ ਕਮੀ।
ਜਦੋਂ ਵਿਅਕਤੀ ਨੂੰ ਇਹ ਪਤਾ ਹੋਏਗਾ ਕਿ ਮੇਰੇ ਕੋਲ ਇੰਨੀ ਸ਼ਕਤੀਸ਼ਾਲੀ ਚੀਜ਼ ਹੈਗੀ ਆ, ਉਹ ਸ਼ਕਤੀਸ਼ਾਲੀ ਚੀਜ਼ ਦੀ ਉਹ ਵਰਤੋਂ ਹੀ ਨਾ ਕਰੇ, ਫਿਰ ਆਪਾਂ ਕੀ ਕਹਾਂਗੇ ਉਹਨੂੰ?
ਹੂੰ। ਬਿਲਕੁਲ ਬਿਲਕੁਲ। ਨਹੀਂ, ਅਸਲ 'ਚ ਇਹ ਗਿਆਨ ਵਰਤੇ ਕਿਵੇਂ, ਮਨੁੱਖ ਆਪਣੀਆਂ ਸ਼ਕਤੀਆਂ ਨੂੰ ਕਿਸ ਤਰ੍ਹਾਂ ਚੂਜ਼ ਕਰੇ, ਇਹ ਦੱਸਣ ਵਾਲਿਆਂ ਦੀ ਘਾਟ ਹੈ,
ਦੱਸਣ ਵਾਲਿਆਂ ਦੀ ਘਾਟ ਹੈ। ਬਿਲਕੁਲ ਬਿਲਕੁਲ,
ਹਨਾ। ਇਹ ਅਸਲ 'ਚ ਨਾ ਲੋਕ ਤਾਂ ਚਾਹੁੰਦੇ ਨੇ, ਨੌਜਵਾਨ ਚਾਹੁੰਦੇ ਨੇ, ਹਰ ਪੀੜ੍ਹੀ ਦੇ ਵਿੱਚ, ਹਰ ਯੁੱਗ ਦੇ ਵਿੱਚ ਮਨੁੱਖ ਤਾਂ ਸਦੀਆਂ ਤੋਂ ਲੈ ਕੇ ਇਸ ਇੱਛਾ ਦੇ ਵਿੱਚ ਤੁਰਿਆ ਫਿਰਦਾ ਹਨਾ।
ਹੂੰ, ਹਾਂ,
ਉਹਨੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਖੋਜਾਂ ਕਰ ਦਿੱਤੀਆਂ, ਪਰ ਜਿਸ ਬੱਚੇ ਨੂੰ, ਜਿਸ ਵਿਦਿਆਰਥੀ ਨੂੰ ਸਹੀ ਮੂਹਰਲਾ ਅਧਿਆਪਕ ਮਿਲ ਜਾਂਦਾ, ਉਹ ਪ੍ਰਾਪਤ ਕਰ ਲੈਂਦਾ।
ਬਿਲਕੁਲ ਬਿਲਕੁਲ,
ਤਾਂ ਵੱਡੀ ਗੱਲ ਮੈਂ ਮਹਿਸੂਸ ਕਰਦਾ ਕਿ ਤੁਸੀਂ ਉਹ ਸ਼ਕਤੀਆਂ ਕਿਸ ਤਰ੍ਹਾਂ ਪ੍ਰਾਪਤ ਕਰੀਆਂ ਜਾ ਸਕਦੀਆਂ ਨੇ ਇਹਨਾਂ ਤੇ।
ਹਾਂ ਬਿਲਕੁਲ। ਸਭ ਤੋਂ ਪਹਿਲਾਂ ਤਾਂ ਸਾਡੇ ਵਾਸਤੇ ਇਹੀ ਜਾਣਨਾ ਜ਼ਰੂਰੀ ਹੈ ਮਾਸਟਰ ਜੀ ਕਿ ਸਾਡੇ ਕੋਲੇ ਬਹੁਤ ਸ਼ਕਤੀਸ਼ਾਲੀ ਪਾਵਰ ਆ, ਸਾਡੇ ਕੋਲੇ ਬਹੁਤ ਸ਼ਕਤੀਸ਼ਾਲੀ ਤਾਕਤ।
ਹੂੰ ਹੂੰ।